ਬੈਨਰਜੀ ਦੇ ਵੱਲੋਂ ਐਡਾ ਵੱਡਾ ਬਿਆਨ ਕਿ ਉੱਥੇ ਅੱਗਜਨੀ ਕੀਤੀ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਕੀਤੀ ਗਈ।
ਵੀ ਇਹ ਜਿਹੜਾ ਮਰਡਰ ਹੋਇਆ ਹੈ, ਇਹਦੇ ਵਿੱਚ ਬੀਜੇਪੀ ਦਾ ਹੱਥ ਹੈ।
ਜਿਹੜਾ ਕਲਕੱਤਾ ਵਾਲਾ?
ਕਲਕੱਤਾ ਵਾਲਾ।
ਡਾਕਟਰਨੀ ਦਾ?
ਬਿਲਕੁਲ। ਉਹ ਤੁਹਾਡਾ ਦੁਸ਼ਮਣ ਹੈ, ਜੇ ਤੁਹਾਡੇ ਉਹ ਕਾਬੂ 'ਚ ਨਹੀਂ ਆਉਂਦਾ ਤਾਂ ਉਹਦੇ ਨਾਲ ਆਪਦੀ ਕੁੜੀ ਵਿਆਹ ਦਿਓ ਤੇ ਫਿਰ ਉਹਨੂੰ ਘਰੇ ਬੁਲਾ ਲਓ, ਘਰ ਜਵਾਈ ਬਣਾ ਕੇ ਉਹਨੂੰ ਜ਼ਹਿਰ ਦਿਓ।
ਅੱਛਾ, ਗੁਜਰਾਤ ਦੰਗਿਆਂ ਦੇ ਵਿੱਚ ਜਦੋਂ ਪੀਐਮ ਮੋਦੀ ਦਾ ਨਾਮ ਆਉਂਦਾ ਹੈ ਕਿ ਇੰਟਰਵਿਊ ਦੇ ਵਿੱਚੋਂ ਉੱਠ ਕੇ ਚਲੇ ਗਏ ਸੀਗੇ, ਪਾਣੀ ਪੀਤਾ ਉਹਨਾਂ ਨੇ ਕਾਫੀ, ਉਹਨਾਂ ਨੂੰ ਗਰਮੀ ਆ ਗਈ ਸੀ ਉਹ ਸੁਣਦੇ ਹੀ। ਹੁਣ ਇੱਕ ਵਾਰੀ ਫਿਰ ਤੋਂ ਮਮਤਾ ਬੈਨਰਜੀ ਦੇ ਵੱਲੋਂ ਕਲਕੱਤਾ ਦੇ ਵਿੱਚ ਜੋ ਕੁਝ ਹੋਇਆ, ਉਸ ਤੋਂ ਬਾਅਦ ਕਿਹਾ ਕਿ ਪ੍ਰਦਰਸ਼ਨ ਦੇ ਵਿੱਚ ਜਿਹੜੀ ਅੱਗ ਲਗਾਈ ਹੈ ਉਹ ਪੀਐਮ ਮੋਦੀ ਦੇ ਵੱਲੋਂ ਲਗਾਈ ਗਈ ਹੈ, ਤੇ ਜੇਕਰ ਹੁਣ ਇਹ ਅਸਾਮ ਤੇ ਹੁੰਦੀ ਹੋਈ ਇਹ ਦਿੱਲੀ ਪਹੁੰਚੇਗੀ ਤਾਂ ਉਹਦਾ ਤਖਤ ਹਿਲਾ ਦੇਵੇਗੀ। ਇੱਕ ਸੀਐਮ ਦੇ ਵੱਲੋਂ, ਮਮਤਾ ਬੈਨਰਜੀ ਦੇ ਵੱਲੋਂ ਐਡਾ ਵੱਡਾ ਬਿਆਨ ਕਿ ਉੱਥੇ ਅੱਗਜਨੀ ਕੀਤੀ ਹੈ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਕੀਤੀ ਗਈ ਹੈ। ਇਹਦੇ ਵਿੱਚ ਕੁਝ ਸੱਚਾਈ ਹੈ ਜਾਂ ਫਿਰ ਇਹ ਸਿਰਫ ਆਪਣੇ ਮੁੱਦਿਆਂ ਨੂੰ ਦਬਾਉਣ
ਨਹੀਂ, ਦੇਖੋ, ਪ੍ਰਧਾਨ ਮੰਤਰੀ ਵੱਲੋਂ ਕਰੀ ਗਈ ਜਾਂ ਨਾ ਕਰੀ ਗਈ, ਮੈਂ ਪਹਿਲੇ ਦਿਨ ਤੋਂ ਇਹ ਕਹਿਣਾ, ਮੈਨੂੰ ਕੋਈ ਸ਼ੱਕ ਨਹੀਂ ਕਹਿਣ 'ਚ ਵੀ ਇਹ ਜਿਹੜਾ ਮਰਡਰ ਹੋਇਆ ਹੈ, ਇਹਦੇ ਵਿੱਚ ਬੀਜੇਪੀ ਦਾ ਹੱਥ ਹੈ।
ਜਿਹੜਾ ਕਲਕੱਤਾ ਵਾਲਾ?
ਕਲਕੱਤਾ ਵਾਲਾ।
ਡਾਕਟਰਨੀ ਦਾ?
ਬਿਲਕੁਲ, ਇਹ 'ਚ ਬੀਜੇਪੀ ਦਾ ਹੱਥ ਹੈ, ਉਹ ਮਮਤਾ ਬੈਨਰਜੀ ਦੇ ਬੰਦਿਆਂ ਦਾ ਵੀ ਹੱਥ ਹੈ। ਇਹ ਕਿਤੇ ਨਾ ਕਿਤੇ ਮਤਲਬ ਕਈ ਹੁੰਦਾ ਨਾ, ਦੋ ਡਬਲ ਏਜੰਟ ਹੁੰਦੇ ਨੇ, ਕਿਉਂਕਿ ਪਹਿਲਾਂ ਨਿਰਭਇਆ ਕਾਂਡ ਦੇ ਉੱਤੇ ਜੇ ਹੋਇਆ, ਉਦੋਂ ਬਾਅਦ ਦਿੱਲੀ 'ਚ ਇਹਨਾਂ ਦੀ ਸਰਕਾਰ ਆਈ। ਉਦੋਂ ਪਹਿਲਾਂ ਜਦ ਮੁਸਲਮਾਨਾਂ ਨੂੰ ਕੁੱਟਿਆ ਤਾਂ ਉੱਥੇ ਰਹੀ, ਆਪਣਾ ਗੁਜਰਾਤ 'ਚ ਇਹਨਾਂ ਦੀ ਸਰਕਾਰ ਰਹੀ। ਹੁਣ ਨਿਰਭਇਆ ਕਾਂਡ ਤੋਂ ਬਾਅਦ ਇਹਨਾਂ ਨੇ ਉਦੋਂ ਫਿਰ ਅੰਨਾ ਹਜ਼ਾਰੇ ਅੰਦੋਲਨ, ਨਿਰਭਇਆ ਕਾਂਡ 'ਚ ਆਪਾਂ ਨੂੰ ਪਤਾ ਹੀ ਹੈ, ਨਿਰਭਇਆ ਕਾਂਡ ਤੋਂ ਬਾਅਦ ਹੀ ਸਰਕਾਰ ਆਈ ਹੈ। ਹੁਣ ਇਹ ਸਰਕਾਰ ਖਰਾਬ ਹੋ ਰਹੀ ਸੀ, ਟੁੱਟ ਰਹੀ ਹੈ, ਇਹਦੇ ਅੰਦਰ ਬਹੁਤ ਝਗੜੇ ਪੈ ਗਏ। ਇੱਕ ਤਾਂ ਵੋਟਾਂ ਨਾਲ ਜਿੰਨਾ ਰਾਜੀਵ ਕੁਮਾਰ ਨੇ ਜੋ ਕੁਛ ਕਰਿਆ ਆਪਾਂ ਨੂੰ ਪਤਾ ਹੀ ਹੈ, ਹੁਣ ਤਾਂ ਸਭ ਦੇ ਸਾਹਮਣੇ ਆ ਗਈਆਂ, ਲਿਖਤ ਆ ਗਈਆਂ। ਹੁਣ ਤਾਂ ਜਿਹੜੀ ਸਾਡੇ ਇਹ ਵਿੱਤ ਮੰਤਰੀ ਜੀ ਨੇ ਸੀਤਾਰਮਨ ਜੀ, ਉਹਨਾਂ ਦੇ ਹਸਬੈਂਡ ਨੇ ਕਹਿ ਦਿੱਤਾ ਵੀ ਭਾਈ ਇਹ ਤਾਂ ਹੇਰਾਫੇਰੀ ਹੋਈ ਹੈ। ਮੈਂ ਇੱਕ ਵੀਡੀਓ ਸੁਣ ਰਿਹਾ ਸੀ ਹੁਣੀ। ਸੋ ਇਸ ਕਰਕੇ ਹੁਣ ਬੀਜੇਪੀ ਹਿੱਲੀ ਹੋਈ ਹੈ। ਬੀਜੇਪੀ ਵੀ ਇਸ ਗੱਲ 'ਚ ਸੀ ਵੀ ਮਮਤਾ ਬੈਨਰਜੀ ਸਰਕਾਰ ਤੋੜੋ, ਕਿਉਂਕਿ ਉੱਥੇ ਉਹਨਾਂ ਨੂੰ 17 ਸੀਟ 12 ਸੀਟਾਂ ਆਈਆਂ ਨੇ, ਪਹਿਲਾਂ 17 ਸੀ, ਘਟ ਗਈਆਂ ਸੀਟਾਂ। ਸੀਟਾਂ ਘਟਣ ਕਰਕੇ ਉਹ ਘਬਰਾਈ ਹੋਈ ਹੈ ਬੀਜੇਪੀ। ਸੋ ਇਸ ਕਰਕੇ ਉਹਨੇ ਮਮਤਾ ਬੈਨਰਜੀ ਦੀ ਸਰਕਾਰ ਤੋੜਨ ਦਾ ਏਮ ਹੈ, ਤਾਂ ਉਹ ਟੁੱਟੂ ਤਾਂ ਜੇ ਕੋਈ ਅੱਗ ਲੱਗੂਗੀ। ਸੋ ਉਹ ਅੱਗ ਲਾਉਣ ਦੀ ਸਕੀਮ ਆ ਉਹਨਾਂ ਦੀ। ਉਹਦੇ ਵਿੱਚ ਦੋਨੇ ਪਾਸੇ ਸੀਬੀਆਈ ਨੂੰ ਦੇਤਾ ਜੀ। ਸੀਬੀਆਈ ਨੇ ਦਿਨਾਂ 'ਚ ਕੀ ਆ, ਹੁਣ ਹੌਲੀ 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 ਉਹ ਜਿਹੜਾ ਫੜਿਆ ਸੀ ਉਦੋਂ ਤੋਂ ਇਹ ਕਹਾ ਲੈਣਗੇ ਵੀ ਮੈਂ ਤਾਂ ਫਲਾਣੇ ਨਾਲ ਕਰਿਆ ਸੀ। ਕਹਾਉਣਾ ਤਾਂ ਕੋਈ ਔਖਾ ਕੰਮ ਨਹੀਂ। ਜੇ ਭੀਮਾ ਕੋਰੇਗਾਉਂ 'ਚ ਝੂਠਾ ਪੈਗਾਸਸ ਹੋਰ ਸਭ ਕੁਝ ਪਾ ਸਕਦੇ ਨੇ, ਇਹ ਕੁਝ ਵੀ ਕਰ ਸਕਦੇ ਨੇ। ਇਹਦੇ 'ਚ ਮਮਤਾ ਬੈਨਰਜੀ ਵੀ ਕੋਈ ਸਾਫ਼ ਨਹੀਂ ਹੈ, ਉਹਨੇ ਜਿਸ ਤਰੀਕੇ ਨਾਲ ਕਰਨਾ ਸੀ। ਬਾਕੀ ਇਹ ਅੱਗਜਨੀ, ਮੈਨੂੰ ਪੱਕਾ ਯਕੀਨ ਹੈ ਵੀ ਅੱਗਜਨੀ ਕਰਨ ਦੇ ਵਿੱਚ ਇਹ ਬਹੁਤ ਕੁਝ ਕਰਦੇ ਹੁੰਦੇ ਨੇ ਲੋਕ। ਇੱਥੇ ਇੱਕ ਵਾਰੀ ਸੁਧਾਰ ਥਾਣੇ 'ਚ ਇੱਕ ਸਿਪਾਹਣ ਨੇ ਸੁਸਾਈਡ ਕਰ ਲਿਆ, ਤੇ ਸੁਸਾਈਡ ਤਾਂ ਕਰਿਆ ਉਹਨੇ ਆਪਦੇ ਕਿਸੇ ਬੰਦੇ ਦੇ ਨਾਲ ਕੋਈ ਝਗੜਾ ਸੀ ਉਹਦਾ, ਮਤਲਬ ਕੋਈ ਉਹਦਾ ਚੱਲ ਰਿਹਾ ਸੀ, ਤੇ ਜਿਹੜੀ ਵਿਰੋਧੀ ਪਾਰਟੀ ਸੀ ਉਹਨੇ ਫੈਸਲਾ ਕਰ ਲਿਆ ਪਿੱਛੇ ਅੱਗ ਲਵਾਓ।
ਉਹ ਪਰ ਚਾਂਸ ਇਹ ਹੋ ਗਿਆ ਵੀ ਜਦੋਂ ਸਾਰਾ ਕੁਝ ਐਨ ਤਿਆਰੀ ਸੀ ਤੇ ਉੱਥੇ ਕੋਈ ਐਸੇ ਬੰਦੇ ਜਾ ਰਹੇ ਜਿਨ੍ਹਾਂ ਨੇ ਉਹ ਸਾਰੇ ਦਾ ਸਾਰਾ ਪਰਦਾਫਾਸ਼ ਕਰਤਾ ਵੀ ਇਹ ਤਾਂ ਆਹ ਗੱਲ ਹੈ ਵਿੱਚੋਂ। ਉਹਨਾਂ ਨੇ ਗੱਲ ਕਹਾਣੀ ਲੋਕਾਂ ਦੇ ਸਾਹਮਣੇ ਪੇਸ਼ ਕਰਤੀ, ਉਹ ਬਚ ਗਿਆ। ਸੋ ਵਿਰੋਧੀ ਅੱਜ ਸਾਡੇ ਦੇਸ਼ ਦਾ, ਵਿਰੋਧੀ ਪਾਰਟੀਆਂ ਦਾ ਕੋਈ ਦੀਨ ਇਮਾਨ ਨਹੀਂ ਰਿਹਾ, ਉਹ ਕਿਸੇ ਨੂੰ ਵੀ। ਔਰ ਬੀਜੇਪੀ ਦਾ ਤਾਂ ਬਿਲਕੁਲ ਹੀ ਆ, ਚਾਣਕਿਆ ਨੀਤੀ ਇਹ ਕਹਿੰਦੀ ਹੈ, ਮਤਲਬ ਇਹਨਾਂ ਦੀ ਨੀਤੀ ਬੀਜੇਪੀ ਦੀ ਕਹ ਲਓ, ਜਿਹੜਾ ਸੋ ਕਾਲਡ ਇਹ ਹੈ ਵੀ ਜੇ ਕਿਸੇ ਤੋਂ ਤੁਸੀਂ ਬਦਲਾ ਲੈਣਾ ਹੈ, ਉਹ ਤੁਹਾਡਾ ਦੁਸ਼ਮਣ ਹੈ, ਜੇ ਤੁਹਾਡੇ ਉਹ ਕਾਬੂ 'ਚ ਨਹੀਂ ਆਉਂਦਾ ਤਾਂ ਉਹਦੇ ਨਾਲ ਆਪਦੀ ਕੁੜੀ ਵਿਆਹ ਦਿਓ ਤੇ ਫਿਰ ਉਹਨੂੰ ਘਰੇ ਬੁਲਾ ਲਓ, ਘਰ ਜਵਾਈ ਬਣਾ ਕੇ ਉਹਨੂੰ ਜ਼ਹਿਰ ਦੇ ਦਿਓ। ਜਿਹੜੇ ਇਸ ਗੱਲ ਦੇ ਉੱਤੇ ਨੇ, ਉਹਨੂੰ ਆਪਾਂ ਕੀ ਕਰ ਸਕਦੇ ਹਾਂ? ਔਰ ਇਹ ਕਰਦੇ ਨੇ। ਅੱਜ ਕਾਨਪੁਰ ਦੀ ਪ੍ਰਿੰਸੀਪਲ ਸੀ ਮੈਡੀਕਲ ਕਾਲਜ ਦੀ, ਸਰਕਾਰੀ ਦੀ, ਉਹਨੇ ਆਖਿਆ ਮੁਸਲਮਾਨਾਂ ਨੂੰ ਬਚਾ ਕੇ ਕੀ ਲੈਣਾ? ਗੁਜਰਾਤ ਦੇ ਵਿੱਚ ਬੈੱਡ ਵੰਡਤੇ ਸੀ ਮੁਸਲਮਾਨਾਂ ਦੇ, ਸਕੂਲਾਂ ਦੇ ਵਿੱਚ ਵੰਡਤੇ ਸੀ ਵੀ ਆਹ ਬੱਚੇ ਇੱਥੇ ਮੁਸਲਮਾਨ ਬੱਚੇ ਬੈਠੇ। ਜਦ ਤੁਸੀਂ ਲੋਕਾਂ ਨੂੰ ਪਾੜ ਕੇ ਰਾਜ ਕਰਨਾ ਚਾਹੁੰਦੇ ਹੋ, ਫਿਰ ਤੁਹਾਡੀ ਦੀਨ ਇਮਾਨ ਤਾਂ ਕੁਛ ਹੈ ਨਹੀਂ, ਤੁਸੀਂ ਕੁਛ ਵੀ ਕਰ ਸਕਦੇ ਹੋ ਤੇ ਕਰਦੇ ਨੇ ਇਹ। ਇਹਨਾਂ ਤੇ ਦੋਸ਼ ਲੱਗਦੇ ਨੇ, ਜਿਹੜੇ ਜਸਟਿਸ ਲੋਆ ਦਾ ਦੋਸ਼ ਲੱਗਦਾ ਹੈ, ਇਹ ਸਾਫ਼ ਕਰਦੇ ਨੇ ਵੀ ਕਿਉਂ ਆ।
ਜੀ, ਪੰਜਾਬ ਦੇ ਵਿੱਚ ਇੱਕ ਹੋਰ ਮੁੱਦਾ ਚੱਲ ਰਿਹਾ ਜਿਹੜੇ ਪਖੰਡਵਾਦ ਨੂੰ ਲੈ ਕੇ। ਕਦੇ ਬੰਦਾ ਮਾਰ ਦਿੰਦੇ ਨੇ, ਕਹਿੰਦੇ ਨੇ ਨਿਹੰਗ ਸਿੰਘ ਨੇ ਮਾਰਤਾ, ਘਰ ਦੇ ਵਿੱਚ ਵੜ ਕੇ ਅੰਮ੍ਰਿਤਸਰ ਦੇ ਵਿੱਚ ਮਾਰਿਆ ਵੀ ਹੈ ਹੁਣ। ਤੇ ਦੂਸਰੇ ਪਾਸੇ ਆਪਾਂ ਦੇਖੀਏ ਤਾਂ ਇੱਕ ਪਾਸਟਰ ਦੇ ਵੱਲੋਂ ਵੀ ਭੂਤ ਕੱਢਣ ਦੇ ਨਾਮ ਤੇ ਇੱਕ ਬੰਦੇ ਨੂੰ ਮਾਰਤਾ, ਹੈ ਨਾ? ਇਹ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ ਪੰਜਾਬ ਦੇ ਵਿੱਚ, ਇਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹ ਸਾਰੀਆਂ ਜਿਹੜੀਆਂ ਚਾਲਾਂ ਨੇ, ਕੋਈ ਏਜੰਸੀਆਂ ਦੀਆਂ ਬੰਦੇ ਲਾਏ ਹੋਏ ਨੇ ਕਿ ਪੰਜਾਬ ਦੇ ਵਿੱਚ ਜਿਹੜੇ ਲੋਕ ਸ਼ਾਂਤੀ ਨਾਲ ਰਹਿੰਦੇ ਨੇ, ਇਹਨਾਂ ਦਾ ਆਪਸ ਵਿੱਚ ਲੜਾਈ ਪਈ ਜਾਵੇ ਕਿ ਜੀ ਇੱਥੇ ਕ੍ਰਿਸਚੀਅਨ ਬਹੁਤ ਬਣ ਗਏ ਜੀ, ਹੈਂ, ਇੱਥੇ ਪਾਸਟਰ ਐਂ ਕਰਦੇ ਨੇ ਜੀ, ਦੂਜਾ ਕਹਿੰਦਾ, ਪਾਸਟਰ ਕਹਿੰਦੇ ਸਾਨੂੰ ਕਹਿ ਕੇ ਦਿਖਾਓ ਕੁਛ। ਇਹ ਸਾਰੇ ਬੰਦੇ ਕਿਤੇ ਨਾ ਕਿਤੇ ਆਪਸ ਵਿੱਚ ਅੰਦਰੋਂ ਅੰਦਰੀ ਸਿੱਧੇ ਨਾ ਵੀ ਲੜੇ ਹੋਣ, ਇਹ ਉਹੀ ਕੰਮ ਕਰਦੇ ਨੇ ਜਿਹੜਾ ਕੇਂਦਰ ਨੂੰ ਚਾਹੀਦਾ। ਅੱਜ ਕੇਂਦਰ ਨੂੰ ਕੀ ਚਾਹੀਦਾ? ਮੈਂ ਪੰਜਾਬ ਬਾਰੇ ਤਿੰਨ ਗੱਲਾਂ ਕਹਾਂਗਾ। ਕੱਲ੍ਹ ਮੈਂ ਇੱਕ ਇੰਟਰਵਿਊ ਕਰ ਰਿਹਾ ਸੀ, ਕਰ ਰਹੀ ਸੀ ਲੇਡੀ, ਉਹਦਾ ਬਿਲਕੁਲ ਉਹੀ ਸੀ ਜੋ ਕੇਂਦਰ ਚਾਹੁੰਦਾ। ਮੈਂ ਉਹਨੂੰ ਕਿਹਾ, ਓਪਨਲੀ ਕਿਹਾ, ਮੈਂ ਕਿਹਾ ਤੁਸੀਂ ਤਾਂ ਉਹ ਕਰ ਰਹੇ ਹੋ ਜਿਹੜਾ ਤੁਹਾਨੂੰ ਪਤਾ ਨਹੀਂ, ਤੁਸੀਂ ਬਾਹਰ ਬੈਠੇ ਹੋ ਤੇ ਤੁਹਾਨੂੰ ਬੜਾ ਸੌਖਾ ਹੈ। ਹੈਂ, ਤੁਸੀਂ ਵੀ ਸਿੱਖਾਂ ਨਾਲ ਧੱਕਾ, ਸਿੱਖਾਂ ਨਾਲ ਕੋਈ ਸਿੱਖਾਂ ਨਾਲ ਧੱਕਾ ਨਹੀਂ ਹੋ ਰਿਹਾ ਪੰਜਾਬ 'ਚ ਉਸ ਤਰੀਕੇ ਨਾਲ। ਪੰਜਾਬ ਨਾਲ ਧੱਕਾ ਹੋ ਰਿਹਾ ਹੈ। ਸਿੱਖਾਂ ਨਾਲ ਜਿੰਨਾ ਕੁ ਹੋ ਰਿਹਾ, ਉਹ ਸਿੱਖ ਆਪਦੀਆਂ ਸਿੱਖ ਬੋਡੀਜ਼ ਕਰ ਰਹੀਆਂ ਨੇ। ਜਿਹੜੇ ਸਿੱਖ ਉੱਥੇ ਬੀਜੇਪੀ ਨਾਲ ਰਲੇ ਹੋਏ ਨੇ, ਉਹ ਕੀ ਨੇ ਕਰਦੇ ਨੇ। ਸੋ ਇਹ ਸਿੱਖਾਂ ਨਾਲ ਧੱਕਾ ਹੁੰਦਾ ਵੀ ਬੀਜੇਪੀ ਨਾਲ ਰਲਦੇ ਕਿਉਂ?
ਜੀ।
ਸੋ ਇਹੋ ਜਿਹੀਆਂ ਗੱਲਾਂ ਐਵੇਂ ਜਾਣ ਕੇ ਫੈਲਾਈਆਂ ਜਾਂਦੀਆਂ ਨੇ। ਪੰਜਾਬ ਨੂੰ, ਪੰਜਾਬ ਮਰ ਚੱਲਿਆ ਜੀ, ਪੰਜਾਬ ਕੋਈ ਨਹੀਂ ਮਰ ਚੱਲਿਆ। ਮੈਂ ਕੈਨੇਡਾ 'ਚ ਪੁੱਛ, ਮੈਂ ਇਹ ਜਿਹੜੇ ਵਿਦਵਾਨ ਬੋਲਦੇ ਨੇ ਆ ਕੇ ਨਾ, ਇਹ ਪਹਿਲਾਂ ਉੱਥੋਂ ਤਨਖਾਹਾਂ ਲੈਂਦੇ ਰਹੇ ਤੇ ਹੁਣ ਆ ਕੇ ਕੈਨੇਡਾ 'ਚ ਬਹਿ ਗਏ, ਜਵਾਕ ਇੱਥੇ ਸੈਟਲ ਕਰ ਲਏ। ਹੁਣ ਇਹ ਵਿਦਵਾਨ ਬਣ ਕੇ ਕਹਿੰਦੇ ਪੰਜਾਬ ਮਰ ਰਿਹਾ। ਕੋਈ ਪੰਜਾਬ ਨਹੀਂ ਮਰ ਰਿਹਾ। ਅਸੀਂ ਪੰਜਾਬ ਨੂੰ ਸਮਝਣਾ ਜਾਣਦੇ ਹਾਂ, ਅਸੀਂ ਸਮਝਿਆ, ਹੁਣ ਵੀ ਸਮਝੇਗਾ।
ਜੀ।
ਸਵਾਲ ਇਹ ਦਿਖਣ ਦੀ ਹੁਣ ਕੀ ਹੈ, ਜਿਹੜੇ ਇਹ ਪਾਸਟਰ ਵਗੈਰਾ ਜੋ ਵੀ ਕਰ ਰਹੇ ਨੇ, ਇਹ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਉਹਨੂੰ ਕਹਿੰਦੇ ਕੁਇਡ ਪ੍ਰੋ ਕੋ, ਵੀ ਤੂੰ ਮੇਰੀ ਪਿੱਠ ਥਾਪੜ, ਮੈਂ ਤੇਰੀ ਥਾਪੜਦਾ। ਇਹ ਸਾਰਾ ਕੁਝ ਰਲਿਆ ਮਿਲਿਆ ਕਿ ਪੰਜਾਬ 'ਚ ਅੱਗ ਲਾਈ ਜਾਵੇ। ਅੱਜ ਕੋਸ਼ਿਸ਼ ਹੈ ਕੇਂਦਰ ਦੀ, ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ ਹੈ, ਕੇਂਦਰ ਦੀਆਂ ਏਜੰਸੀਆਂ ਦੀ, ਕੇਂਦਰ ਦੀ ਇਹ ਕੋਸ਼ਿਸ਼ ਹੈ ਕਿ ਪੰਜਾਬ ਦੇ ਵਿੱਚ ਹਿੰਦੂ ਸਿੱਖ ਦਾ ਪਾੜਾ ਪਾਇਆ ਜਾਵੇ, ਕਿਉਂਕਿ 18% ਵੋਟ ਐਵੇਂ ਨਹੀਂ ਆ ਗਈ, 18.56%, ਤੇ ਦੂਜੀ ਪਰ 20% ਫਿਰ ਵੀ ਘੱਟ ਰਹੇਗੀ, ਕਿਉਂਕਿ 38% ਹੈ ਆਬਾਦੀ ਤਾਂ, ਵੋਟਾਂ ਤਾਂ। ਸੋ ਉਹ 20% ਲੈਣੀ ਹੈ ਨਾ। ਬੀਜੇਪੀ ਇਸ ਗੱਲ ਦੇ ਉੱਤੇ ਹੈ ਵੀ ਹਿੰਦੂ ਸਿੱਖ ਦਾ ਪਾੜਾ ਪਾਇਆ ਜਾਵੇ, ਪੇਂਡੂ ਸ਼ਹਿਰੀ ਦਾ ਪਾੜਾ ਪਾਇਆ ਜਾਵੇ, ਵਪਾਰੀ ਤੇ ਕਿਸਾਨ ਦਾ ਪਾਇਆ ਜਾਵੇ, ਕਿਸਾਨ ਤੇ ਮਜ਼ਦੂਰ ਦਾ ਪਾਇਆ ਜਾਵੇ, ਔਰਤ ਤੇ ਮਰਦ ਦਾ ਪਾਇਆ ਜਾਵੇ, ਈਸਾਈ ਤੇ ਸਿੱਖ ਦਾ ਪਾਇਆ ਜਾਵੇ, ਮੁਸਲਮਾਨ ਤੇ ਸਿੱਖ ਦਾ ਪਾਇਆ ਜਾਵੇ, ਜਿਹੜੇ ਬਾਹਰੋਂ ਇੱਥੇ ਮਜ਼ਦੂਰ ਆਉਂਦੇ ਨੇ ਕੰਮ ਕਰਨ ਉਹਨਾਂ ਦਾ ਤੇ ਇੱਥੋਂ ਦੀ ਆਬਾਦੀ ਦਾ ਪਾਇਆ ਜਾਵੇ। ਇਹ ਸਾਰੇ ਪਾੜੇ ਵਿਸ਼ੇਸ਼ ਕਰਕੇ ਪਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਔਰ ਰੋਜ਼ ਪੰਜਾਬ 'ਚ, ਪੰਜਾਬ ਦੇ ਲੋਕ ਨਹੀਂ ਇਹ ਕਰ ਰਹੇ, ਕੁਝ ਬੰਦਿਆਂ ਨੂੰ ਐਂ ਉਹਦੇ ਅੱਗੇ ਲਾ ਕੇ ਵੀ ਇਹਨਾਂ ਨੂੰ ਭਈਆਂ ਨੂੰ ਇੱਥੋਂ ਕੱਢ ਦਿਓ, ਇਹਦਾ ਐਂ ਕਰ ਦਿਓ, ਇਹ ਪਾਸਟਰ ਨੂੰ ਐਂ ਕਰ ਦਿਓ, ਇਹ ਸਾਰੀਆਂ ਗੱਲਾਂ ਕਰੀਆਂ ਜਾ ਰਹੀਆਂ ਨੇ। ਇਹ ਇਹਨਾਂ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਇੰਟਰੋਗੇਸ਼ਨ ਦੇ ਵਿੱਚ ਇਹਨਾਂ ਦਾ ਪਤਾ ਲੱਗੂਗਾ ਵੀ ਕਿਹਦੇ ਸਿਖਾਏ ਹੋਏ ਨੇ, ਇਹ ਕਿਵੇਂ ਕਰ ਰਹੇ ਨੇ। ਇਹ ਕੋਈ ਆਪੇ ਨਹੀਂ ਸਭ ਕੁਝ ਹੋ ਰਿਹਾ, ਇਹ ਕੋਈ ਚਾਲ ਨਾਲ ਹੋ ਰਿਹਾ।